ਜੈਕਾਰਾ ਮਾਂ ਮਨਸਾ ਦੇਵੀ ਜੀ ਦਾ। ਜੈਕਾਰਾ ਮਨ ਦੀਆਂ ਮੁਰਾਦਾਂ ਪੂਰਨ ਕਰਨ ਵਾਲੀ ਮਾਂ ਜੀ ਦਾ।
ਕੋਈ ਉਹਨਾਂ ਵੱਲੋਂ ਕੋਈ ਡਿਮਾਂਡ ਆਪ ਨੂੰ ਮਤਲਬ ਕਿ ਕੋਈ ਹੈਗੀ ਵੀ ਕੋਆਪਰੇਸ਼ਨ ਕਰਦੇ ਨੇ ਆਪਣੇ ਨਾਲ ਉੱਥੇ ਜਾ ਕੇ, ਜਾਂ ਕੋਈ ਮਤਲਬ ਕੋਈ ਤਕਲੀਫ ਤਾਂ ਨਹੀਂ ਆਉਂਦੀ ਉੱਥੇ ਆਪਾਂ ਨੂੰ?
ਉੱਥੇ ਅੱਠ ਅੱਠ ਘੰਟੇ ਡਿਊਟੀ ਹੁੰਦੀ ਹੈ, ਤਿੰਨ ਦਲ ਜਾਂਦੇ ਨੇ, ਜਿਹਦੀ ਪ੍ਰਸ਼ਾਸਨ ਸਭ ਤੋਂ ਵੱਧ ਜਦੋਂ ਵੀ ਉਹਨਾਂ ਨੂੰ ਕਿਤੇ ਭੀੜ ਪਵੇ ਜਾਂ ਜ਼ਿਆਦਾ ਭੀੜ ਹੋ ਗਈ ਜਾਂ ਸਾਡੀ ਡਿਊਟੀ ਤੋਂ ਬਗੈਰ ਜੇ ਲੋੜ ਪੈਂਦੀ ਹੈ ਤਾਂ ਉਹ ਜਿਹੜੀ ਤਰਜੀਹ ਹੈ ਜਾਂ ਵਲੰਟੀਅਰ ਨੇ ਦੁਰਗਾ ਸੇਵਾ ਦਲ ਦੇ ਹੀ ਲੈਂਦੇ ਨੇ। ਸਾਡਾ ਪੂਰਾ ਸਹਿਯੋਗ ਕਰਦੇ ਨੇ ਅਤੇ ਸਾਤੋਂ ਵੀ ਸਹਿਯੋਗ ਲੈਂਦੇ ਨੇ। ਪਰ ਜੇ ਉਹਨਾਂ ਨੂੰ ਕਿਤੇ ਪ੍ਰੋਬਲਮ ਆ ਗਈ ਭੀੜ ਦੀ ਕਿਸੇ ਹੋਰ ਡਿਊਟੀ ਦੀ ਸਾਡੀ ਡਿਊਟੀ ਤੋਂ ਬਗੈਰ, ਤਾਂ ਉਹ ਦੁਰਗਾ ਸੇਵਾ ਦਲ ਦੇ ਹੀ ਵਲੰਟੀਅਰ ਨੂੰ ਲੈ ਕੇ ਜਾਂਦੇ ਨੇ। ਬਹੁਤ ਵਧੀਆ ਸਾਡਾ ਸਹਿਯੋਗ ਤੇ ਦਿੰਦੇ।
ਇਹਨੂੰ ਹੋਰ ਤਰੀਕੇ ਨਾਲ ਵਧੀਆ ਬਣਾਉਣ ਵਾਸਤੇ ਕੋਈ ਆਪਾਂ ਕੋਈ ਪ੍ਰਸ਼ਾਸਨ ਨੂੰ ਮੰਗ ਕਰਨਾ ਚਾਹੁੰਦੇ, ਕੋਈ ਆਪਣੀ ਮੰਗ ਹੋਵੇ ਤਾਂ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਹਾਂ ਵੀ ਜਿਹੜਾ ਦੁਰਗਾ ਸੇਵਾ ਦਲ ਪੰਜਾਬ ਹੈ ਉਹਨੂੰ ਉਹਨਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ ਹਰ ਕਿਸਮ ਦੀ। ਉੱਥੇ ਜਿਵੇਂ ਕਮਰਿਆਂ ਦੀ ਘਾਟ ਹੁੰਦੀ ਹੈ ਜਾਂ ਕੋਈ ਇਹੋ ਜਿਹੀ ਕੋਈ ਸਾਨੂੰ ਪ੍ਰੋਬਲਮ ਹੁੰਦੀ ਹੈ, ਸਾਨੂੰ ਪੂਰਾ ਸਹਿਯੋਗ ਦੇਣਾ ਚਾਹੀਦਾ। ਜਿਹੜੀ ਪੰਜਾਬ ਹਰਿਆਣਾ ਸਰਕਾਰ ਹੈ ਅਤੇ ਪ੍ਰਸ਼ਾਸਨ ਸਾਡਾ ਦੁਰਗਾ ਸੇਵਾ ਦਲ ਦਾ ਪੂਰਾ ਸਹਿਯੋਗ ਦੇ।
ਮਿਹਰਬਾਨੀ।
ਜੈ ਮਾਤਾ ਦੀ।
ਅੱਜ ਯਾਤਰਾ ਚੱਲੀ ਹੈ ਦੁਰਗਾ ਸੇਵਾ ਦਲ ਵੱਲੋਂ, ਕੀ ਕਹਿਣਾ ਚਾਹੁੰਦੇ ਜੀ?
ਅੱਜ ਧੂਰੀ ਤੋਂ ਸਰਬ ਭਾਰਤੀ ਸੇਵਾ ਸੰਮਤੀ ਲੰਗਰ ਚਲਾਉਣ ਵਾਸਤੇ ਰਾਸ਼ਨ ਦਾ ਟਰੱਕ ਭੇਜ ਰਹੀ ਹੈ ਅਤੇ ਸਾਡੇ ਵਲੰਟੀਅਰ ਜਿੰਨਾ ਵੀ ਕੰਟਰੋਲ ਕਰਨਾ ਉੱਥੇ ਵਧੀਆ ਤਰੀਕੇ ਨਾਲ, ਵਧੀਆ ਢੰਗ ਨਾਲ, ਕੋਈ ਬਿਮਾਰ ਜਾਂ ਕੋਈ ਹੈਂਡੀਕੈਪਟ ਕੋਈ ਵੀ ਯਾਤਰੀ ਜਾਂਦਾ ਹੈ, ਸਾਡੇ ਜਿਹੜੇ ਵਲੰਟੀਅਰ ਹੋਣਗੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਮੱਥਾ ਟਿਕਾਉਣ 'ਚ ਪੂਰਾ ਸਹਿਯੋਗ ਕਰਦੇ ਨੇ। ਕੋਈ ਵੀ ਯਾਤਰੀ ਹੈ ਕਿਸੇ ਕਿਸੇ ਕਿਸਮ ਦੀ ਉਹਨਾਂ ਨੂੰ ਦਿੱਕਤ ਨਹੀਂ ਆਉਣ ਦਿੰਦੇ, ਸਾਰੇ ਸਹੀ ਤਰੀਕੇ ਨਾਲ ਮੱਥਾ ਟਿਕਾਉਂਦੇ ਨੇ ਮਾਤਾ ਦੇ। ਅਤੇ ਸਾਡਾ ਇੱਕ ਹਫ਼ਤਾ ਉੱਥੇ ਲੰਗਰ ਚੱਲਦਾ ਹੈ ਅਤੇ ਨਾਲੇ ਡਿਊਟੀਆਂ ਦਿੰਦੇ ਨੇ। ਜਿੱਥੇ ਵੀ ਲੋੜ ਪੈਂਦੀ ਹੈ ਆਪਣੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦੇ ਨਾਲ ਰਲ ਕੇ ਜਦੋਂ ਵੀ ਲੋੜ ਪਵੇ ਤਾਂ ਸਾਡੇ ਜਿਹੜੀ ਦੁਰਗਾ ਸੇਵਾ ਦਲ ਪੰਜਾਬ ਹੈ ਪੂਰੇ ਵਧੀਆ ਤਰੀਕੇ ਨਾਲ ਉਹਨਾਂ ਦਾ ਸਹਿਯੋਗ ਕਰਦਾ ਹੈ ਸਾਡਾ ਦੁਰਗਾ ਸੇਵਾ ਦਲ ਪੰਜਾਬ। ਅਤੇ ਡਿਊਟੀਆਂ ਵੀ ਦਿੰਦੇ ਨੇ ਅਤੇ ਲੰਗਰ ਵੀ ਚੱਲਦਾ ਇੱਕ ਹਫ਼ਤਾ, ਅਤੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਜਿਹੜੀ ਡਿਊਟੀ ਹੈ ਅਤੇ ਮੈਡੀਕਲ ਕੈਂਪ ਵੀ ਲੱਗਦਾ, ਹਰ ਕਿਸਮ ਦੀ ਉੱਥੇ ਜਿਹੜੀ ਸੇਵਾ ਕੀਤੀ ਜਾਂਦੀ ਹੈ ਸਾਡੀ ਦੁਰਗਾ ਸੇਵਾ ਦਲ ਪੰਜਾਬ ਤੋਂ। ਧੰਨਵਾਦ, ਜੈ ਮਾਤਾ ਦੀ।
ਸਰ, ਇੱਕ ਮਿੰਟ, ਜਿਹੜਾ ਤੁਸੀਂ ਉਪਰਾਲਾ
ਧੂਰੀ ਤੋਂ ਯਾਤਰਾ ਚੱਲੀ ਹੈਗੀ, ਕੀ ਕਹਿਣਾ ਚਾਹੁੰਦੇ ਸੀ?
ਅੱਜ ਸਰਬ ਭਾਰਤੀਆ ਸੇਵਾ ਸੰਮਤੀ ਧੂਰੀ ਵੱਲੋਂ ਪ੍ਰਧਾਨ ਰਕੇਸ਼ ਕੁਮਾਰ ਜੀ ਦੀ ਪ੍ਰਧਾਨਗੀ ਦੇ ਵਿੱਚ ਇਹ ਜਿਹੜਾ ਅਸੀਂ ਟਰੱਕ ਰਵਾਨਾ ਕਰ ਰਹੇ ਹਾਂ, ਸੇ ਮਾਤਾ ਮਨਸਾ ਸ੍ਰੀ ਦੁਰਗਾ ਸੇਵਾ ਪੰਜਾਬ ਦੇ ਨਾਲ ਮਿਲ ਕੇ ਮਾਤਾ ਮਨਸਾ ਦੇਵੀ ਪੰਚਕੂਲਾ ਵਿਖੇ ਉਨੱਤੀ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਉੱਥੇ ਭੰਡਾਰਾ, ਵਲੰਟੀਅਰ ਸੇਵਾ ਤੇ ਮੈਡੀਕਲ ਕੈਂਪ ਲੱਗੂਗਾ। ਭੰਡਾਰੇ ਦੇ ਵਿੱਚ ਆਮ ਯਾਤਰੀਆਂ ਦੇ ਵਿੱਚ ਉੱਥੇ ਜਿਹੜਾ ਹੈ ਅਸੀਂ ਹਰ ਦਿਨ ਮਤਲਬ ਹੈ ਨੀਅਰ ਅਬਾਊਟ ਅਠਾਰਾਂ ਘੰਟੇ ਸਰਵਿਸ ਦਿੰਦੇ ਹਾਂ ਤੇ ਜਿਹੜੇ ਸਾਡੇ ਵਲੰਟੀਅਰ ਨੇ ਧੂਰੀ ਤੋਂ ਵੀ ਜਾ ਰਹੇ ਨੇ, ਸਾਰੇ ਪੰਜਾਬ ਦੇ ਬੱਤੀ ਸੰਸਥਾਵਾਂ ਦੇ ਜਿਹੜੇ ਆਣਗੇ, ਉੱਥੇ ਭੀੜ ਨੂੰ ਕੰਟਰੋਲ ਕਰਨ ਵਾਸਤੇ ਪੁਲਿਸ ਦੇ ਨਾਲ ਪੂਰਾ ਸਹਿਯੋਗ ਕਰਦੇ ਨੇ। ਤੇ ਇਹਦੇ ਵਿੱਚ ਜਿਹੜਾ ਹੈ ਸਾਡਾ ਦੁਰਗਾ ਸੈੱਲ ਪੰਜਾਬ ਦੇ ਵਿੱਚ ਧੂਰੀ ਦਾ ਜਿਹੜਾ ਇੱਕ ਉਚੇਚਾ ਸਥਾਨ ਹੈ, ਕਿਉਂਕਿ ਹੈ ਜਿਹੜਾ ਦੁਰਗਾ ਸੈੱਲ ਪੰਜਾਬ ਦਾ ਹੈੱਡ ਆਫਿਸ ਹੈ, ਉਹ ਵੀ ਧੂਰੀ ਹੈ। ਤੇ ਸਾਨੂੰ ਇਹ ਮਾਣ ਪ੍ਰਾਪਤ ਹੈ ਸਰਬ ਭਾਰਤੀ ਸੇਵਾ ਸੰਮਤੀ ਧੂਰੀ ਨੂੰ ਵੀ ਅਸੀਂ ਅ, ਜਿਹੜਾ ਪੰਜਾਬ ਦੀਆਂ ਇੰਨੇ ਆਰਗੇਨਾਈਜੇਸ਼ਨ ਦੇ ਨਾਲ ਮਿਲ ਕੇ ਆਪਣਾ ਉੱਥੇ ਅ, ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਾਂ। ਤੇ ਉੱਥੇ ਆਮ ਯਾਤਰੀਆਂ ਦੇ ਵਾਸਤੇ ਇੱਕ ਮੈਂ- ਸਾਡੇ ਕੋਲੋਂ ਜਿਹੜਾ ਮੈਡੀਕਲ ਕੈਂਪ ਵੀ ਲੱਗਣਾ, ਜਿਹੜੇ ਅਸੀਂ ਫਸਟ ਏਡ ਸਭ ਨੂੰ ਜਿਹੜੀ ਸਹਾਇਤਾ ਉੱਥੇ ਦੇਵਾਂਗੇ।
ਬਸ ਓਕੇ।